ਇੱਕ ਮੈਂ ਸੁਖਨ ਪੜ੍ਹਿਆ ਸੀ, ਕੋਈ ਰੱਬ ਦਾ ਪਿਆਰਾ ਤੀਰਥ ਯਾਤਰਾ ਚੱਲਿਆ, ਇੱਕ ਮੇਰੇ ਵਰਗਾ ਮਨਮੁਖ ਮਿਲ ਪਿਆ। ਕਹਿੰਦਾ, ਬਾਬਾ ਜੀ ਕਿੱਥੇ ਚੱਲੇ ਹੋ? ਕਹਿਣ ਲੱਗੇ, ਜੀ ਤੀਰਥ ਯਾਤਰਾ ਚੱਲੇ ਆ। ਕਹਿੰਦੇ, ਮੈਨੂੰ ਵੀ ਲੈ ਜਾਓ। ਕਹਿੰਦਾ, ਭਲਿਆ ਤੂੰ ਆਪਣੇ ਪੈਰਾਂ ਨਾਲ ਤੁਰਨਾ, ਤੂੰ ਵੀ ਆ ਜਾ। ਚਾਰ ਪ੍ਰਸ਼ਾਦੇ ਪਕਾ ਕੇ ਉਹਨਾਂ ਪੱਲੇ ਬੱਧੇ ਸੀ। ਰਸਤੇ ਵਿੱਚ ਪ੍ਰਸ਼ਾਦੇ ਦਾ ਟਾਈਮ ਹੋਇਆ, ਉਹਨਾਂ ਸੋਚਿਆ ਵੀ ਪ੍ਰਸ਼ਾਦਾ ਛਕਣਾ ਹੈ ਤੇ ਵੰਡ ਕੇ ਛਕਾਂਗੇ ਤੇ ਵੱਖਰਾ ਆਨੰਦ ਹੈ। ਚਾਦਰ ਵਿਛਾ ਕੇ ਪ੍ਰਸ਼ਾਦੇ ਰੱਖ ਦਿੱਤੇ ਤੇ ਕਹਿਣ ਲੱਗੇ, ਸੱਜਣਾ ਆਓ ਨਦੀ ਵਗਦੀ ਹੈ, ਮੈਂ ਹੱਥ ਧੋ ਆਵਾਂ, ਤੂੰ ਧਿਆਨ ਰੱਖੀਂ ਪ੍ਰਸ਼ਾਦਿਆਂ ਦਾ। ਜਦੋਂ ਮਹਾਂਪੁਰਖ ਹੱਥ ਧੋਣ ਗਏ, ਉਹਨੇ ਦਬਾ ਦਬ ਗੰਢ ਖੋਲ੍ਹ ਕੇ ਇੱਕ ਪ੍ਰਸ਼ਾਦਾ ਛਕ ਵੀ ਲਿਆ ਤੇ ਗੰਢ ਬੰਨ੍ਹਤੀ। ਜਦੋਂ ਮਹਾਂਪੁਰਖ ਆਏ, ਉਹਨਾਂ ਗੰਢ ਖੋਲ੍ਹੀ ਤੇ ਵੇਖਿਆ ਵੀ ਇਹਦੇ ਵਿੱਚ ਤਾਂ ਚਾਰ ਪ੍ਰਸ਼ਾਦੇ ਸੀ। ਫਿਰ ਵੀ ਦੋਸ਼ ਨਹੀਂ ਦਿੱਤਾ, ਪੁੱਛਿਆ ਹੀ ਹੈ। ਕਹਿੰਦੇ, ਤੂੰ ਇੱਕ ਪ੍ਰਸ਼ਾਦਾ ਤੇ ਨਹੀਂ ਛਕਿਆ? ਕਹਿੰਦਾ, ਨਹੀਂ ਜੀ ਮੈਂ ਨਹੀਂ ਛਕਿਆ। ਕਹਿੰਦੇ, ਕੋਈ ਗੱਲ ਨਹੀਂ। ਉਹਨੂੰ ਫਿਰ ਵੀ ਦੋ ਦਿੱਤੇ, ਆਪ ਇੱਕ ਛਕਿਆ। ਅੱਗੇ ਚਲੇ ਗਏ।